ਉਹਨਾਂ ਨੂੰ ਜਵਾਬ ਦਿੱਤਾ ਹੈ mr patlo ਨੇ,
ਠੀਕ ਹੋ ਗਿਆ।
ਕਿਉਂਕਿ ਬਿੰਨੂ ਢਿੱਲੋਂ ਸਾਹਿਬ ਨੇ ਕਿਹਾ ਜੀ ਅਸੀਂ ਬਾਈਕਾਟ ਕਰਨਾ ਹੈ।
ਵੇਖੋ, ਟਿਕਟੌਕ ਤੇ ਦਿੱਤਾ ਨਾ ਬਿਆਨ ਜੀ।
ਯੈਸ ਯੈਸ mr patlo ਨੇ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਵਾਲਾ,
ਜੀ ਜੀ। <laughs> ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ?
ਤੁਸੀਂ ਬਾਈਕਾਟ ਕਰਨ ਵਾਲੇ ਕੌਣ ਹੋ? ਬਾਈਕਾਟ ਤੇ ਅਸੀਂ ਕਰਾਂਗੇ।
ਕੌਣ ਹੈ mr patlo ਜਿਸ ਦਾ ਜ਼ਿਕਰ ਇਫਤਿਖਾਰ ਠਾਕੁਰ ਨੇ ਆਪਣੇ ਨਵੇਂ ਇੰਟਰਵਿਊ ਦੇ ਵਿੱਚ ਕੀਤਾ ਹੈ? ਕੀ ਜਵਾਬ ਦਿੱਤਾ ਉਸਨੇ ਚੜ੍ਹਦੇ ਪੰਜਾਬ ਦੇ ਅਦਾਕਾਰਾਂ ਨੂੰ, ਆਓ ਦੇਖਦੇ ਹਾਂ। ਜਦੋਂ ਤੋਂ ਇਫਤਿਖਾਰ ਠਾਕੁਰ ਨੇ ਬਿਆਨ ਦਿੱਤਾ, ਉਦੋਂ ਤੋਂ ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਖਾਸ ਕਰਕੇ ਚੜ੍ਹਦੇ ਪੰਜਾਬ ਦੇ ਅੰਦਰ। ਬਿੰਨੂ ਢਿੱਲੋਂ ਨੇ ਉਹਨਾਂ ਦੀ ਟਿੱਪਣੀ ਨੂੰ ਬੇਬੁਨਿਆਦ ਦੱਸਿਆ ਸੀ ਤੇ ਉਹਨਾਂ ਨੇ ਉਹਨਾਂ ਦੇ ਬਾਈਕਾਟ ਕਰਨ ਦੀ ਗੱਲ ਵੀ ਆਖੀ ਸੀ। ਇਸ ਗੱਲ ਦਾ ਜਵਾਬ ਪਾਕਿਸਤਾਨੀ ਟਿਕਟੋਕਰ ਤੇ
ਅੱਜ ਦੇ ਦੌਰ ਦੇ ਵਿੱਚ ਇੰਟਰਨੈਸ਼ਨਲ ਲਾਈਮ ਲਾਈਟ ਸਟਾਰ ਜਿਹੜਾ ਬੰਦਾ ਹੈਗਾ, ਉਹਦਾ ਨਾਮ ਹੈ ਸਰ mr patlo.
ਹਾਂ। ਮਿਸਟਰ।
ਜੀ ਹਾਂ, mr patlo ਨੇ ਇਸ ਗੱਲ ਦਾ ਜਵਾਬ ਦਿੱਤਾ ਹੈ। ਕੀ ਕਿਹਾ ਉਹਨਾਂ ਨੇ, ਆਓ ਦੇਖਦੇ ਹਾਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਉਹ ਮੈਂ ਇੱਕ ਵੀਡੀਓ ਵੇਖੀ ਏ, ਉਹ ਇਫਤਿਖਾਰ ਠਾਕਰ ਦੀ ਤੇ ਉਹ ਦੂਸਰਾ ਕੋਈ ਕੀ ਨਾਂ ਹੈ ਉਹਦਾ, ਕੋਈ ਐਕਟਰ ਹੈ ਪਰਲੇ ਪਾਸੋਂ ਕੋ ਪੰਜਾਬੀ ਇੰਡੀਆ ਦਾ, ਉਹਦਾ ਨਾਂ ਨਹੀਂ ਮੈਨੂੰ ਆਉਂਦਾ। ਉਹਨੇ ਕਿਹਾ ਜੀ ਹਮ iftikhar thakur की वीडियो देख के जी हम बाइकाट करते हैं इफ्तिखार ठाकर से, हम ये करते हैं, हम वो करते हैं। उसके लिए एक मैसेज आया, अभी इफ्तिखार ठाकर को मिला तो नहीं है वो भी, लेकिन हमारे पाकिस्तान का वो लेजेंड है, हमारे पाकिस्तान का वो स्टार है। ਤੁਸਾਂ ਕੀ ਬਾਈਕਾਟ ਕਰਨਾ ਹੈ? तुम लोगों को इनकी जरूरत है। ਇਹਨਾਂ ਲੋਕਾਂ ਦੀ ਵਜ੍ਹਾ ਤੋਂ ਤੁਹਾਡੀ ਫਿਲਮ ਵੀ ਚੱਲਦੀ ਏ। ਇਹ ਮੇਰੀ ਗੱਲ ਯਾਦ ਰੱਖੀ। ਤੁਸੀਂ ਬਾਈਕਾਟ ਕਰਨਾ ਇਹਨਾਂ ਨਾਲ, ਤੁਸੀਂ ਇਹਨਾਂ ਦੇ ਬੱਚੇ ਹੋ ਜੇ। ਸਮਝ ਆ ਗਈ ਏ? ਅਸੀਂ ਬਾਈਕਾਟ ਕਰਾਂਗੇ ਤੁਹਾਡੇ ਨਾਲ, ਤੁਹਾਡਾ ਮੂੰਹ ਹੀ ਨਹੀਂ ਹੈ ਬਾਈਕਾਟ ਕਰਨ ਵਾਲਾ। ਮੈਂ ਮਾਰ ਕੇ ਨਾ ਤੁਹਾਡਾ ਮੂੰਹ ਦੇਣਾ। ਤੁਸੀਂ ਲੱਗਣਾ ਬਾਈਕਾਟ ਕਰਨਾ ਹੈ। ਇਫਤਿਖਾਰ ਠਾਕਰ ਜਿਹੜਾ ਨਾ ਸਾਡਾ ਲੈਜੈਂਡ ਹੈ ਪਾਕਿਸਤਾਨ ਦਾ ਔਰ ਸਾਡੇ ਪਾਕਿਸਤਾਨ ਦੀ ਫੁੱਲ ਸਪੋਰਟ ਉਹਦੇ ਨਾਲ ਹੈ। ਤੁਸੀਂ ਬਾਈਕਾਟ ਕੀਤਾ, ਸਭ ਪੂਰੇ ਟੱਬਰ ਨਾਲ ਬਾਈਕਾਟ ਕਰਾਂਗੇ ਤੁਹਾਡੇ ਨਾਲ। ਕਿਉਂ ਸ਼ਾਹ ਜੀ? ਇਹ ਸਾਡੇ ਉਹਨਾਂ ਸ਼ੇਰ ਬੋਲਿਆ ਨਾ ਕਿਸੇ ਸ਼ੋਅ ਵਿੱਚ, ਉਹਨਾਂ ਨੂੰ ਹੁੱਬਲ ਵਤਨੀ ਆਪਣੇ ਨਾਲ ਭਾਈ, ਉਹ ਆਪਣੇ ਮੁਲਕ ਦੇ ਨਾਲ ਪਿਆਰ ਕਰਦੇ ਨੇ। ਜਿਹੜਾ ਜਿਹੜਾ ਬੰਦਾ ਪਿਆਰ ਕਰਦਾ ਹੈ, ਉਹ ਤੇ ਬੋਲੇ।